ਅੱਜ ਜਿਹੜਾ ਮੁੱਦਾ ਬੜਾ ਜਵਲਨਸ਼ੀਲ ਹੈ, ਬਟਾਲਾ ਦੇ ਅੰਦਰ ਲਗਾਤਾਰ ਹੱਤਿਆਵਾਂ ਹੋ ਰਹੀਆਂ। ਜਿੱਥੇ ਹੱਤਿਆਵਾਂ ਹੋ ਰਹੀਆਂ, ਉੱਥੇ ਸਨੈਚਿੰਗ, ਫਿਰੌਤੀਆਂ ਖੁੱਲ੍ਹੇਆਮ ਕਰ ਰਹੀਆਂ ਔਰ ਆਮ ਪਾਰਟੀ ਸਰਕਾਰ ਜਿਹੜੀ ਹੈ ਨਾਕਾਮ ਹੈ ਇਸ ਮੁੱਦੇ ਦੇ ਉੱਤੇ ਕਿ ਲੋਕਾਂ ਨੂੰ ਆਪਣੀ ਜਾਨ ਮਾਲ ਦੀ ਸੁਰੱਖਿਆ ਜਿਹੜੀ ਸਰਕਾਰ ਨੇ ਕਰਨੀ ਹੈ, ਉਹ ਚੁਟਕਲੇ ਤੇ ਡਰਾਮੇ ਕਰਕੇ ਤੇ ਉਹਦੇ ਨਾਲ ਸਮਾਂ ਬਤੀਤ ਕਰਦਾ। ਪਿਛਲੇ ਦਿਨ ਆਈ ਕਰੋਪੀ ਦੇ ਅੰਦਰ, ਕੁਦਰਤ ਦੀ ਕਰੋਪੀ ਦੇ ਅੰਦਰ, ਹਸਪਤਾਲ ਦੇ ਅੰਦਰ ਲੰਮੇ ਪੈ ਕੇ ਡਰਾਮਾ ਕਰ ਲਿਆ, ਲੋਕਾਂ ਦਾ ਕੁਝ ਨਹੀਂ ਕੀਤਾ। ਜਿਹੜਾ ਕਹਿੰਦਾ ਸੀ ਬੱਕਰੀ ਦੇ, ਕੁੱਕੜੀ ਦੇ ਪੈਸੇ ਦਿਆਂਗਾ, ਉਹ ਅਜੇ ਤੱਕ ਕਿਸੇ ਦੇ ਕੋਲ ਸਾਰ ਨਹੀਂ ਲਈ। ਰਹੀ ਕਾਨੂੰਨ ਵਿਵਸਥਾ ਦੀ ਗੱਲ, ਚਰਮਰਾ ਚੁੱਕੀ ਹੈ ਔਰ ਆਮ ਪਾਰਟੀ ਸਰਕਾਰ ਜਿਹੜੀ ਬੜੇ ਬੜੇ ਵੱਡੇ ਦਾਅਵੇ ਐਮਐਲਏ ਕਰਦੇ ਨੇ ਜਾਂ ਸਰਕਾਰ ਕਰਦੀ ਹੈ ਕਿ ਰੋਜ਼ ਦਿਹਾੜੀ ਅਖਬਾਰਾਂ ਦੇ ਅੰਦਰ ਬੜਾ ਬੜਾ ਕੁਝ ਗਾਉਂਦੀ ਹੈ, ਗੀਤ ਗਾਉਂਦੀ ਹੈ ਆਪਣੇ, ਜਿਸ ਤਰ੍ਹਾਂ ਭਈ ਅਸੀਂ ਨਸ਼ਾ ਮੁਕਤ ਕਰ ਦਿਆਂਗੇ, ਅਸੀਂ ਫਿਰੌਤੀਆਂ ਬੰਦ ਕਰਾ ਦਿਆਂਗੇ, ਗੈਂਗਸਟਰਾਂ ਨੂੰ ਨੱਥ ਪਾ ਦਿਆਂਗੇ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਉਗਰਵਾਦ ਦੀ ਯਾਦ ਤਾਜ਼ਾ ਕਰਾਤੀ ਆਮ ਪਾਰਟੀ ਸਰਕਾਰ, ਉਸ ਕਾਲੇ ਦੌਰ ਦੀ ਯਾਦ ਤਾਜ਼ਾ ਕਰਾਤੀ ਆਮ ਪਾਰਟੀ ਸਰਕਾਰ ਨੇ ਕਿ ਜਿਹੜਾ ਬਟਾਲੇ ਦੇ ਅੰਦਰ ਤੁਸੀਂ ਲੋਕਾਂ ਨੇ ਦੇਖਿਆ ਹੋਵੇਗਾ ਵੀ ਪੁਰਾਣਾ ਇਤਿਹਾਸ ਤੁਹਾਡੇ ਸਾਹਮਣੇ ਹੈ ਭਈ ਉਹ ਦਿਨ ਦਿਹਾੜੇ ਸ਼ਾਮ ਨੂੰ 7:30, 8 ਵਜੇ ਦੇ ਵਿੱਚ ਸ਼ਹਿਰ ਦੇ ਅੰਦਰੂਨੀ ਇਲਾਕੇ 'ਚ 24 ਰਾਉਂਡ ਫਾਇਰਿੰਗ ਕਰਨੀ ਔਰ ਫਾਇਰਿੰਗ ਕਰਕੇ ਨਿਕਲਣਾ, ਜਿਹਦੇ 'ਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਔਰ ਚਾਰ ਜ਼ਖਮੀ ਹੈ। ਸਰਕਾਰ ਨਾਂ ਦੀ ਚੀਜ਼ ਨਾ ਹੋਣ ਕਰਕੇ ਜੰਗਲ ਦਾ ਰਾਜ ਬਣਿਆ ਪਿਆ ਬਟਾਲੇ 'ਚ ਔਰ ਜੰਗਲ ਰਾਜ ਕਰਕੇ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਦਿਨ ਬ ਦਿਨ। ਪਰ ਕਦੀ ਕਿਸੇ ਦੀ ਅੱਜ ਤੱਕ, ਮੈਂ ਹੈਰਾਨ ਹਾਂ ਵੀ ਲਾਇਸੈਂਸ ਲੈਣਾ ਹੋਵੇ ਆਪਣਾ ਜੈਨੂਅਨ, ਉਹਦਾ ਪਤਾ ਨਹੀਂ ਕਿੰਨੇ ਲੱਖ ਰੁਪਈਆ ਲੱਗਣਾ। ਔਰ ਆਹ ਜਿਹੜੇ ਵੈਪਨ ਨੇ, ਇਹ ਤੇ ਇਉਂ ਲੱਗਦਾ ਜਿਸ ਤਰ੍ਹਾਂ ਖਿਡੌਣਿਆਂ ਵਾਲੀਆਂ ਦੁਕਾਨਾਂ ਤੋਂ ਵਿਕਣ ਡਏ ਨੇ। ਸੰਚਾਲਿਤ ਹਥਿਆਰ ਨੇ, ਆਟੋਮੈਟਿਕ ਹਥਿਆਰ ਨੇ ਔਰ ਉਹਨਾਂ ਹਥਿਆਰਾਂ ਦੇ ਨਾਲ ਲੋਕਾਂ ਦੀਆਂ ਹੱਤਿਆਵਾਂ ਜਿਹੜੀਆਂ ਨੇ ਸ਼ਰੇਆਮ ਹੋ ਰਹੀਆਂ। ਔਰ ਅਮਨ ਭਾਈਚਾਰੇ ਤੋਂ ਇਲਾਵਾ ਸ਼ਹਿਰ 'ਚ ਅਸੁਰੱਖਿਆ ਦੇ ਵਾਤਾਵਰਨ ਦੇ ਕਾਰਨ ਵਪਾਰ ਤਬਾਹ ਹੋ ਰਿਹਾ ਔਰ ਵਪਾਰੀ ਬਾਹਰ ਜਾ ਰਹੇ ਨੇ। ਸਰਕਾਰ ਕਹਿੰਦੀ ਹੈ ਕਿ ਵਪਾਰ ਜਿਹੜੀ ਹੈ ਜਲਦੀ ਵਾਪਸ ਆਏਗਾ, ਇੱਥੇ ਕ੍ਰਾਂਤੀ ਲਿਆਵਾਂਗੇ। ਕ੍ਰਾਂਤੀ ਇੱਕੋ ਹੀ ਆਈ ਆ, ਸ਼ਹੀਦ ਭਗਤ ਸਿੰਘ ਦੀ ਗੱਲ ਕਰਨ ਵਾਲੇ ਲੋਕ, ਇੱਥੇ ਲੁੱਟ ਮਾਰ ਦੀਆਂ ਘਟਨਾਵਾਂ ਤੇ ਹੱਤਿਆਵਾਂ ਦਾ ਦੌਰ ਚੱਲ ਰਿਹਾ। ਮੈਂ ਅੱਜ ਇਹੋ ਹੀ ਕਹਿਣਾ ਚਾਹਾਂਗਾ, ਜਿਨ੍ਹਾਂ ਬੱਚਿਆਂ ਦੀ ਹੱਤਿਆ ਹੋਈ ਹੈ, ਕੱਲਾ ਕੱਲਾ ਪਰਿਵਾਰ ਦਾ ਜੀ ਆ, ਔਰ ਬਾਪ ਉਹਦੇ ਦੀ ਪਹਿਲਾਂ ਡੈਥ ਹੋ ਚੁੱਕੀ ਆ। ਸਰਕਾਰ ਉਹਨੂੰ ਘੱਟੋ ਘੱਟ 5 ਕਰੋੜ ਦਾ ਮੁਆਵਜ਼ਾ ਦੇਵੇ ਔਰ ਉਹਨਾਂ ਪਰਿਵਾਰਾਂ ਨੂੰ ਮੁਆਵਜ਼ਾ ਦੇਵੇ, ਜ਼ਖਮੀਆਂ ਦਾ ਇਲਾਜ ਫਰੀ ਕਰਾਵੇ ਔਰ ਸਰਕਾਰ ਇਸ ਨੂੰ ਪੁਖਤਾ ਕਰੇ ਕਿ ਬਟਾਲੇ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ।